ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel star digital Punjab ਦੇ ਵਿੱਚ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਗੱਲ ਕਰ ਰਹੇ ਹਾਂ ਬਿਜਲੀ ਦਾ ਬਿੱਲ ਕਰਨਾ ਹੈ ਘੱਟ, ਤਾਂ ਕਿਸ ਤਰ੍ਹਾਂ ਪਤਾ ਲਗਾਓਗੇ ਕਿ ਕਿਹੜੀ ਡਿਵਾਈਸ ਕਿੰਨੀ ਬਿਜਲੀ ਖਾ ਰਹੀ ਹੈ। ਸੋ ਇਸ ਤੋਂ ਪਹਿਲਾਂ ਵੀਡੀਓ ਦੇ ਵਿੱਚ ਅੱਗੇ ਵਧੀਏ, ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਕੇ ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਜਿਵੇਂ ਕਿ ਤੁਹਾਨੂੰ ਪਤਾ, ਦਿਨ ਪ੍ਰਤੀ ਦਿਨ ਜਿਹੜੀ ਗਰਮੀ ਹੈ ਉਹ ਵੱਧਦੀ ਜਾ ਰਹੀ ਹੈ, ਬਾਰਿਸ਼ਾਂ ਜਿਹੜੀਆਂ ਨੇ ਘੱਟ ਹੋ ਰਹੀਆਂ ਨੇ, ਜਿਹਦੇ ਕਾਰਨ ਸਾਡੇ ਉਪਕਰਨ ਜਿਹੜੇ ਨੇ ਲਗਾਤਾਰ ਚੱਲ ਰਹੇ ਨੇ, ਚਾਹੇ ਉਹ AC ਹੋਵੇ ਚਾਹੇ ਕੂਲਰ ਹੋਵੇ। ਅਸੀਂ ਠੰਡਕ ਮਹਿਸੂਸ ਕਰਨ ਲਈ ਅਲੱਗ-ਅਲੱਗ ਉਪਕਰਨਾਂ ਦੀ ਵਰਤੋਂ ਕਰ ਰਹੇ ਹਾਂ, ਪਰ ਸਾਨੂੰ ਇੱਕ ਡਰ ਜਿਹੜਾ ਉਹ ਸਤਾ ਵੀ ਰਿਹਾ ਹੈ ਕਿ ਜੇਕਰ ਅਸੀਂ ਬਿਜਲੀ ਦੇ ਉਪਕਰਨ ਜ਼ਿਆਦਾ ਚਲਾਵਾਂਗੇ ਤਾਂ ਬਿਜਲੀ ਦਾ ਬਿੱਲ ਵੀ ਸਾਡਾ ਵੱਧ ਆਵੇਗਾ। ਅੱਜ ਇਸੇ ਗੱਲ ਦਾ ਤੋੜ ਲੈ ਕੇ ਹਾਜ਼ਰ ਹੋਏ ਹਾਂ। ਅੱਜ ਕੱਲ੍ਹ ਹਰ ਮਹੀਨੇ ਬਿਜਲੀ ਦਾ ਬਿੱਲ ਇੱਕ ਵੱਡੀ ਸਮੱਸਿਆ ਬਣਦਾ ਜਾ ਰਿਹਾ ਹੈ। ਵੱਧਦੀ ਮਹਿੰਗਾਈ ਅਤੇ ਵੱਧਦੀ ਬਿਜਲੀ ਦੀ ਖਪਤ ਨੇ ਕਈ ਘਰਾਂ ਦਾ ਬਜਟ ਜਿਹੜਾ ਉਹ ਵਿਗਾੜ ਦਿੱਤਾ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਤੁਸੀਂ ਆਪਣੀ ਬਿਜਲੀ ਦੀ ਖਪਤ ਨੂੰ ਘਟਾ ਕੇ ਆਪਣੇ ਬਿੱਲਾਂ ਨੂੰ ਘਟਾ ਸਕਦੇ ਹੋ? ਪਰ ਇਹ ਸਭ ਹੋਵੇਗਾ ਕਿਵੇਂ, ਅਸੀਂ ਤੁਹਾਨੂੰ ਦੱਸਾਂਗੇ। ਬਾਜ਼ਾਰ ਦੇ ਵਿੱਚ ਕਈ ਅਜਿਹੇ ਉਪਕਰਨ ਨੇ ਜੋ ਤੁਹਾਨੂੰ ਦੱਸਣਗੇ ਤੁਹਾਡੇ ਘਰ ਦੀ ਕਿਹੜੀ ਚੀਜ਼ ਸਭ ਤੋਂ ਜ਼ਿਆਦਾ ਬਿਜਲੀ ਖਾ ਰਹੀ ਹੈ। ਜੇਕਰ ਤੁਸੀਂ ਜਾਣਦੇ ਹੋ ਘਰ ਦੇ ਵਿੱਚ ਬਿਜਲੀ ਦੀ ਸਭ ਤੋਂ ਵੱਧ ਵਰਤੋਂ ਕਿੱਥੇ ਹੋ ਰਹੀ ਹੈ, ਤਾਂ ਤੁਸੀਂ ਸਮੇਂ ਸਿਰ ਕਾਰਵਾਈ ਕਰ ਸਕਦੇ ਹੋ। ਇਹ ਤੁਹਾਨੂੰ ਬਿਜਲੀ ਦੀ ਸਹੀ ਵਰਤੋਂ ਕਰਨ ਦੇ ਵਿੱਚ ਮਦਦ ਕਰੇਗਾ। ਜਦੋਂ ਤੁਸੀਂ ਸਾਵਧਾਨੀ ਨਾਲ ਬਿਜਲੀ ਦੀ ਖਪਤ ਕਰਦੇ ਹੋ ਤਾਂ ਬਿੱਲ ਵੀ ਘੱਟ ਆਵੇਗਾ। ਆਓ ਜਾਣਦੇ ਹਾਂ ਬਿਜਲੀ ਦੀ ਖਪਤ ਬਾਰੇ ਕਿਵੇਂ ਜਾਣਿਆ ਜਾਂਦਾ ਹੈ। Power consumption tracker device. Power consumption tracker device ਇੱਕ ਗੈਜਟ ਹੈ ਜੋ ਤੁਹਾਡੇ ਘਰ ਦੇ ਵਿੱਚ ਵਰਤੀਆਂ ਜਾਂਦੀਆਂ ਵੱਖ-ਵੱਖ ਇਲੈਕਟ੍ਰੋਨਿਕ ਵਸਤੂਆਂ ਦੀ ਬਿਜਲੀ ਦੀ ਖਪਤ ਨੂੰ ਦੱਸਦਾ ਹੈ। ਭਾਵ ਕਿ ਉਹ ਤੁਹਾਨੂੰ ਦੱਸੇਗਾ ਕਿ ਕੂਲਰ ਤੁਹਾਡਾ ਕਿੰਨੀ ਬਿਜਲੀ ਖਾ ਰਿਹਾ ਹੈ ਅਤੇ ਪੱਖਾ ਤੁਹਾਡਾ ਕਿੰਨੀ ਬਿਜਲੀ ਖਾ ਰਿਹਾ ਹੈ, ਫਰਿੱਜ ਤੁਹਾਡਾ ਕਿੰਨੀ ਬਿਜਲੀ ਖਾ ਰਿਹਾ ਅਤੇ ਮੋਟਰ ਤੁਹਾਡੀ ਕਿੰਨੀ ਬਿਜਲੀ ਖਾ ਰਹੀ ਹੈ ਅਤੇ AC ਤੁਹਾਡਾ ਕਿੰਨੀ ਬਿਜਲੀ ਖਪਤ ਕਰ ਰਿਹਾ ਹੈ। ਇਹ ਦਰਸਾਉਂਦਾ ਕਿ ਬਿਜਲੀ 'ਤੇ ਚੱਲਣ ਵਾਲੀ ਕੋਈ ਚੀਜ਼ ਕਿੰਨੀ ਬਿਜਲੀ ਦੀ ਖਪਤ ਕਰ ਰਹੀ ਹੈ। ਤੁਸੀਂ ਆਪਣੀ ਬਿਜਲੀ ਦੀ ਖਪਤ ਨੂੰ ਕਿਵੇਂ ਘਟਾ ਸਕਦੇ ਹੋ, ਇਹ ਤੁਹਾਡੇ ਲਈ ਇਹ ਫੈਸਲਾ ਕਰਨਾ ਆਸਾਨ ਬਣਾ ਦੇਵੇਗਾ ਅਤੇ ਬਿਜਲੀ ਦੀ ਤੁਸੀਂ ਸਹੀ ਵਰਤੋਂ ਕਰਨ ਸ਼ੁਰੂ ਕਰ ਦਿਓਗੇ। ਪਾਵਰ ਕੰਜ਼ੰਪਸ਼ਨ ਟਰੈਕਰ ਡਿਵਾਈਸ ਦੇ ਫਾਇਦੇ ਕੀ ਨੇ? ਘੱਟ ਬਿਜਲੀ ਦੀ ਖਪਤ। ਇਹ ਡਿਵਾਈਸ ਤੁਹਾਨੂੰ ਸਭ ਤੋਂ ਵੱਧ ਬਿਜਲੀ ਦੀ ਖਪਤ ਕਰਨ ਵਾਲੀ ਇਲੈਕਟ੍ਰੋਨਿਕ ਦੀ ਪਛਾਣ ਕਰਨ ਦੇ ਵਿੱਚ ਮਦਦ ਕਰਦੀ ਹੈ। ਇਸ ਨਾਲ ਤੁਸੀਂ ਆਪਣੀ ਖਪਤ ਨੂੰ ਘੱਟ ਕਰਨ ਲਈ ਜ਼ਰੂਰੀ ਕਦਮ ਜਿਹੜੇ ਨੇ ਚੁੱਕ ਸਕਦੇ ਹੋ। ਨੰਬਰ 2 'ਤੇ ਹੈ ਘੱਟ ਬਿਜਲੀ ਦਾ ਬਿੱਲ। ਬਿਜਲੀ ਦੀ ਖਪਤ ਘਟਾਉਣ ਨਾਲ ਤੁਹਾਡਾ ਬਿਜਲੀ ਦਾ ਬਿੱਲ ਵੀ ਘੱਟ ਜਾਵੇਗਾ। ਤੁਹਾਨੂੰ ਇਹ ਜਾਣਕਾਰੀ ਮਿਲਦੀ ਹੈ ਕਿ ਕਿਹੜੀ ਚੀਜ਼ ਜ਼ਿਆਦਾ ਬਿਜਲੀ ਦੀ ਖਪਤ ਕਰ ਰਹੀ ਹੈ, ਇਸ ਲਈ ਤੁਸੀਂ ਉਸ ਚੀਜ਼ ਦੀ ਵਰਤੋਂ ਲੋੜ ਅਨੁਸਾਰ ਹੀ ਕਰੋਗੇ। ਨਤੀਜੇ ਵਜੋਂ ਇਹ ਬਿਜਲੀ ਦੇ ਬਿੱਲ ਨੂੰ ਘਟਾਉਣ ਦੇ ਵਿੱਚ ਮਦਦ ਕਰੇਗਾ। ਪਾਵਰ ਕੰਜ਼ੰਪਸ਼ਨ ਟਰੈਕਰ ਡਿਵਾਈਸ ਕੰਮ ਕਿਵੇਂ ਕਰਦੀ ਹੈ? ਇਹ ਡਿਵਾਈਸ ਇੱਕ ਪਲੱਗ ਵਾਂਗ ਹੈ। ਇਸ ਨੂੰ ਘਰ ਦੀ ਕੰਧ 'ਤੇ ਸਾਕਟ ਦੇ ਵਿੱਚ ਲਗਾ ਦਿੱਤਾ ਜਾਂਦਾ ਹੈ। ਇਸ ਤੋਂ ਬਾਅਦ ਕਿਸੇ ਵੀ ਇਲੈਕਟ੍ਰੋਨਿਕ ਆਈਟਮ ਦੇ ਪਾਵਰ ਖਪਤ ਟਰੈਕਰ ਪਲੱਗ ਨੂੰ ਕੰਟੈਕਟ ਕੀਤਾ ਜਾਂਦਾ ਹੈ, ਜਿਸ ਬਾਰੇ ਤੁਸੀਂ ਜਾਣਨਾ ਚਾਹੁੰਦੇ ਹੋ, ਜਿਵੇਂ ਕੂਲਰ, ਪੱਖਾ, AC, fridge ਆਦਿ। ਇਹ ਡਿਵਾਈਸ ਤੁਹਾਨੂੰ ਦਿਖਾਉਂਦੀ ਰਹੇਗੀ ਕਿ ਕਿੰਨੇ ਯੂਨਿਟ ਖਰਚ ਕੀਤੇ ਜਾ ਰਹੇ ਨੇ। ਇਹ ਵਾਈਫਾਈ ਰਾਹੀਂ ਕੰਮ ਕਰਦਾ ਹੈ ਅਤੇ ਮੋਬਾਈਲ ਐਪਲੀਕੇਸ਼ਨ ਰਾਹੀਂ ਤੁਹਾਡੇ ਮੋਬਾਈਲ ਨਾਲ ਜੁੜ ਸਕਦਾ ਹੈ।
ਕਿੱਥੋਂ ਖਰੀਦਣਾ ਤੁਸੀਂ ਹੁਣ ਇਹ ਦੱਸਦੇ ਹਾਂ। ਤੁਸੀਂ ਇੰਟਰਨੈਟ ਰਾਹੀਂ ਬਿਜਲੀ ਟਰੈਕਿੰਗ ਯੰਤਰਾਂ ਦੀ ਵਰਤੋਂ ਕਰ ਸਕਦੇ ਹੋ। ਆਫਲਾਈਨ ਮਾਰਕੀਟ ਤੋਂ ਇਲਾਵਾ ਤੁਸੀਂ ਇਹਨਾਂ ਡਿਵਾਈਸਾਂ ਨੂੰ ਫਲਿੱਪਕਾਰਟ ਤੇ ਐਮਾਜ਼ੋਨ ਵਰਗੇ ਈ-ਕਾਮਰਸ ਪਲੇਟਫਾਰਮਾਂ ਤੋਂ ਖਰੀਦ ਸਕੋਗੇ। ਹੀਰੋ ਗਰੁੱਪ ਦੇ ਕਿਊਬੋ, ਟੀਪੀ ਲਿੰਕ, ਵਿਪਰੋ, ਹੈਵਲਸ ਤੇ ਫਿਲਿਪਸ ਵਰਗੇ ਪ੍ਰਮੁੱਖ ਬ੍ਰਾਂਡ ਪਾਵਰ ਖਪਤ ਟਰੈਕਰ ਡਿਵਾਈਸ ਵੇਚਦੇ ਨੇ। ਇਹਨਾਂ ਦੀ ਕੀਮਤ ਲਗਭਗ 700 ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ। ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਜੇਕਰ ਤੁਸੀਂ ਆਪਣਾ ਬਿਜਲੀ ਦਾ ਬਿੱਲ ਘਟਾਉਣਾ ਚਾਹੁੰਦੇ ਹੋ ਤਾਂ ਇਹ ਡਿਵਾਈਸ ਘਰ ਦੇ ਵਿੱਚ ਲਗਾ ਕੇ ਚੈੱਕ ਜ਼ਰੂਰ ਕਰੋ ਕਿ ਤੁਹਾਡੀ ਡਿਵਾਈਸ ਕਿੰਨਾ ਬਿੱਲ ਜਿਹੜਾ ਉਹ ਪੇ ਕਰ ਰਹੀ ਹੈ, ਕਿੰਨਾ ਖਪਤ ਕਰ ਰਹੀ ਹੈ ਬਿਜਲੀ ਦੀ, ਜਿਹੜੀ ਤੁਹਾਡੀ ਕੋਈ ਵੀ ਆਈਟਮ ਜਿਹੜੀ ਹੈ ਚੱਲਦੀ ਹੈ ਬਿਜਲੀ ਦੇ ਨਾਲ। ਸੋ ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।